ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਾਈ ਸੂਈਆਂ ਵੀਆਂ ਨੇ ਤੇ ਜਿਸ ਪਿੰਡ 'ਚੋਂ ਵੀਡੀਓ ਬਣਾ ਰਹੇ ਹਾਂ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਇਹਨੂੰ ਤਪਾ ਪੈ ਜਾਂਦੀ ਹੈ। ਨੇੜੇ ਪਿੰਡ ਬਾਈ ਭਦੌੜ ਰਹਿ ਜਾਂਦਾ। ਤਪੇ ਭਦੌੜ ਤੋਂ ਤਪੇ ਨੂੰ ਜਾਣਾ ਹੋਵੇ, ਪਹਿਲਾ ਪਿੰਡ ਹੀ ਆਉਂਦਾ ਨੈਣੇਵਾਲ। ਪੁੱਛ ਲੈਣੇ ਆ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ।
ਠੀਕ ਹੈ ਜੀ।
ਨਾਮ ਤੇ ਮੋਬਾਈਲ ਨੰਬਰ?
ਨਾਂ ਗੋਰਾ ਸਿੰਘ ਜੀ, ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਸਤਾਈ ਛਿਆਨਵੇਂ ਨੌ ਇਕੱਤੀ।
ਹੂੰ ਅਠਾਨਵੇਂ ਸੱਤ ਸੌ ਸਤਾਈ ਛਿਆਨਵੇਂ ਨੌ ਸੌ ਇਕੱਤੀ ਹੈ ਬਾਈ ਦਾ ਕੰਟੈਕਟ ਨੰਬਰ ਆ। ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈਡ ਦੇ ਨੇ, ਕਿਹੜਾ ਸੂਆ ਸੂਈ ਵੀ ਆ?
ਇਹ ਦੂਜੇ ਸੂਏ ਸੂਈ ਵੀ ਹੈ ਜੀ, ਡੇਢ ਮਹੀਨੇ ਦੀ ਸੂਈ ਵੀ ਹੈ ਜੀ ਇਹ।
ਠੀਕ ਆ, ਬੱਚਾ ਹੈਗਾ ਦਾ?
ਬੱਚਾ ਮਰ ਗਿਆ ਜੀ ਇਹਦਾ।
ਫੇਸ ਬੜਾ ਪਿਆਰਾ ਹਨਾ, ਫੇਸ ਬਿਊਟੀ ਦੇਖੋ ਬਾਈ, ਅੱਖ ਉੱਖ ਛੋਟੀ, ਕੰਨ ਛੋਟਾ, ਯਾਦ ਬਰੀਡ ਫੁੱਲ ਚੰਗੀ, ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਠੰਡੀ ਸੀਲ ਵਾਲਾ ਲੇਵਾ ਬਾਈ ਕਮਾਲ ਦਾ, ਸੱਜਰਾ ਵਰਗਾ ਲੇਵਾ ਹੈਗਾ, ਕੋਈ ਤੋਕੜਾਂ ਵਾਲਾ ਲੇਵਾ ਨਹੀਂ,
ਹਾਂਜੀ। ਲੈ ਲੈ, ਕੋਈ ਵਾਸਤਾ ਹੀ ਨਹੀਂ। ਲੈ ਲੈ, ਪੰਦਰਾਂ ਲੀਟਰ ਦੁੱਧ ਦੇ ਥੱਲੇ ਤਿਆਰ ਆ, ਚੌਦਾਂ ਲੀਟਰ ਲੀਟਰ ਮਾਰ ਮਾ ਲੈ ਜੀ ਅਗਲਾ।
ਨੈਟ ਤਿਆਰ ਹੈ।
ਹਾਂ ਨੈਟ
ਪੰਦਰਾਂ ਲੀਟਰ ਮੁੰਜ ਬਾਈ ਕਹਿੰਦਾ ਤਿਆਰ ਆ, ਤੇ ਪਰ ਚੌਦਾਂ ਲੀਟਰ ਬਾਈ ਕਹਿੰਦਾ ਲੀਟਰ ਮਾਰ ਕੇ ਲੈ ਜਾਓ, ਚਾਹੇ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਠੰਡੀ ਸੀਲ, ਜਿੰਨੀ ਕਹਿ ਦੋ ਹੂੰ ਓਨੀ ਠੰਡੀ ਸੀਲ ਲੈ।
ਲੈ, ਕਿਵੇਂ ਮਰਜੀ ਪਿੱਛੇ ਆ ਜਾ। ਲੈ ਕੋਈ ਬਾ ਲੈ ਕੋਈ ਵਾਸਤਾ ਹੀ ਨਹੀਂ, ਭੁਰਾ ਹੀ ਨਹੀਂ।
ਹੂੰ
ਲੈ ਲੈ,
ਲੈ ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਵੱਡਾ ਕੱਦ ਆ, ਜਾਤ ਬਰੀਡ ਫੁੱਲ ਆ ਗਈ ਤੇ ਚੰਗੀ ਆ ਬੜ, ਰਾਜੀ ਰੂਜੀ ਫੁੱਲ ਆ, ਪੱਧਰ ਆ ਉੱਤੋਂ ਬਈ, ਤੇ ਥਣ ਲੇਵਾ ਬੜਾ ਕਮਾਲ ਦਾ, ਫੇਸ ਬਿਊਟੀ ਵੀ ਚੰਗੀ ਹੈ।
ਝੂਠ ਆਪਾਂ ਮਾਰਨੇ ਨੇ ਕੋਈ ਜਮਾ ਵੀ ਕਿਹੜੀ ਗੱਲ ਸੱਚੀ ਆਪਾਂ ਸੱਚੀ।
ਬਾਕੀ ਠੀਕ ਆ ਬਾਈ, ਬਾਕੀ ਦੁੱਧ ਵੀ ਚੰਗਾ ਤਿਆਰ ਦੱਸਿਆ ਬਾਈ ਨੇ।
ਹਾਂ, ਬੈਠ ਵੱਡੀ ਬੁੱਢੀ ਬਹੁਤ ਆ, ਕੱਦ ਕੁੱਦ ਬੈਠ ਦਾ ਬਹੁਤ ਆ।
ਹੂੰ ਕਹਿਣ ਵਾਲਾ ਨਹੀਂ, ਬਾਕੀ ਲੇਵਾ ਹੀ ਦੱਸਦਾ ਬਾਈ ਦੁੱਧ ਵਾਕਈ ਚੰਗਾ ਬੈਠ ਥੱਲੇ, ਨਾੜਾਂ ਨੂੜਾਂ ਫੁੱਲ ਚੰਗੀਆਂ।
ਆ ਜਾ ਆ ਜਾ, ਪੰਦਰਾਂ ਲੀਟਰ ਦੁੱਧ ਆ, ਆਪਾਂ ਚੌਦਾਂ ਹੀ ਕਹਾਂਗੇ ਅਗਲੇ ਨੂੰ।
ਠੀਕ ਆ ਬਾਈ, ਮੁੱਲ ਬਾਈ ਇਹਦਾ
ਹਾਂ, ਮੁੱਲ ਇਹਦਾ ਜੀ ਪਚਵੰਜਾ ਹਜ਼ਾਰ ਰੁਪਇਆ।
ਮਾਨਤਾਨ ਹੋ ਜੂ ਪਚਵੰਜਾ ਹਜ਼ਾਰ ਰੁਪਿਆ ਮੁੱਲ ਆ,
ਹਾਂ, ਮਾਨਤਾ ਲਗਾ। ਆ ਜਾ ਇੱਧਰ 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 ਇੱਧਰ।
ਪਚਵੰਜਾ ਹਜ਼ਾਰ ਰੁਪਿਆ ਮੁੱਲ ਆ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੈੜ, ਕੱਦ ਕਾਠ ਵਾਲੀ ਆ, ਥਣ ਲੇਵਾ ਬੜਾ ਚੰਗਾ, ਮੁੱਠੀ ਵਾਲਾ ਥਣ, ਆਰਡਰ ਬਹੁਤ ਚੰਗਾ ਲੈ ਬਾਈ, ਪੂਰਾ ਸ਼ਾਨਦਾਰ ਆਰਡਰ ਤਿਆਰ ਕਰਿਆ ਵਾ ਕਰਮ ਵਾਲੀ ਦਾ। ਚਵਾਈ 'ਚ ਹਜੇ ਪਿਆ ਘੰਟਾ, ਉਹਦੇ ਨੂੰ ਆਰਡਰ ਇਹਨੇ ਹੋਰ ਵੀ ਵਧੀਆ ਤਿਆਰ ਕਰ ਲਿਆ। ਅੱਗੇ ਬਾਈ ਦੋ ਨੰਬਰ ਕਿਹੜਾ ਸੂਆ ਸੂਈ?
ਇਹ ਜੀ ਦੂਜੇ ਸੂਏ ਸੂਈ ਵੀ ਆ, ਇਹ ਸੂਈ ਵੀ ਆ ਢਾਈ ਕੁ ਮਹੀਨਿਆਂ ਦੀ, ਦਸ ਕਿਲੋ ਦੁੱਧ ਆ ਇਹਦੇ ਥੱਲੇ।
ਠੀਕ ਆ, ਬੱਚਾ ਭਰਾ ਦਾ ਤੇ ਦੁੱਧ ਕਿੰਨਾ ਹੁਣ?
ਬੱਚਾ ਇਹਦਾ ਵੀ ਹੈ ਨਹੀਂ ਜੀ, ਦਸ ਕਿਲੋ ਜੀ।
ਨੈਟ ਤਿਆਰ ਆ।
ਹਾਂ ਤਿਆਰ,
ਠੀਕ ਆ, ਫੇਸ ਬੜਾ ਪਿਆਰਾ, ਬੋਦੀ ਬਾਦੀ ਬਹੁਤ ਚੰਗੀ ਆ, ਵੱਡਾ ਕੱਦ ਆ, ਠੰਡੀ ਸੀਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ, ਆਰਡਰ ਬੜਾ ਚੰਗਾ ਹਨਾ।
ਠੰਡੀ ਸੀਲ ਹੈ, ਇਹ ਵੀ ਕੋਈ ਵਾਸਤਾ ਨਹੀਂ ਆ। ਲੈ ਕੋਈ ਵਾਸਤਾ ਨਹੀਂ। ਲੈ ਲੈ
ਹੂੰ ਲੈ ਬਾਈ ਤੋੜ ਕੇ ਦਿਖਾ ਦੇ, ਠੰਡੀ ਸੀਲ ਫੁੱਲ ਆ, ਥਣ ਥੁਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਆ, ਤੋਰ ਦੇ ਮਾੜੀ।
ਲੈ,
ਕੱਦ ਕਾਠ ਵਾਲੀ ਆ ਬੜ, ਸਮੀ ਪਲੀ ਆ, ਰਾਜੀ ਵੀ ਆ ਤੇ ਸੁਨੱਖੀ ਆ ਬੜ ਬਈ।
ਆ ਜਾ।
ਬਾਕੀ ਬਾਈ ਦੀ ਖਾਸੀਅਤ ਆ ਬਾਈ, ਦੁੱਧ 'ਚ ਬਾਹਲਾ ਗੱਪ ਨਹੀਂ ਮਾਰਦਾ ਬਾਈ, ਜਿੰਨਾ ਕਹਿ ਦੂ ਬਾਈ ਉਨਾ ਹੀ ਦੁੱਧ ਹੋਊਗਾ ਬਾਈ। ਕਹਿਣ ਦੀ ਗੱਲ ਨਹੀਂ ਬਾਈ, ਕਹਿੰਦਾ ਆਪਾਂ ਲੀਟਰ ਘੱਟ ਦੱਸ ਦਿਆਂਗੇ, ਕੋਈ ਚੱਕਰ ਨਹੀਂਗਾ, ਪਰ ਜਿੰਨਾ ਹੈਗਾ ਉਨਾ ਹੀ ਦੱਸਾਂਗੇ।
ਕਾਂ ਐਵੇਂ ਆਪਾਂ ਬਾਰਾਂ ਕਹਦੇ, ਦਸ ਲੀਟਰ ਦੁੱਧ ਤਿਆਰ ਆ। ਹਾਂ,
ਤੇ ਕੀ ਮੁੱਲ ਆ ਬਾਈ ਇਹਦਾ?
ਇਹਦਾ ਮੁੱਲ ਜੀ ਸਾਢੇ ਅਠਾਈ ਹਜ਼ਾਰ ਰੁਪਏ।
ਸਾਢੇ ਅਠਾਈ ਹਜ਼ਾਰ ਰੁਪਇਆ।
ਹਾਂ ਹਾਂ ਜੀ, ਮਾਨਤਾ।
ਮਾਨਤਾਨ ਹੋ ਜੂ ਬਾਈ? ਸਾਢੇ ਅਠਾਈ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਜ਼ਰੂਰ ਹੋ ਜੂਗਾ।
ਹੂੰ।
ਚੰਗੀ ਆ ਬੜ, ਸੁਨੱਖੀ ਆ, ਕੱਦ ਕਾਠ ਵਾਲੀ ਆ। ਨਗ ਭਰਾ ਕੋਲੇ ਦੋ ਸੀ, ਦੋਨੇ ਦਿਖਾਤੇ। ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆ ਬਾਈ ਨਾਲ ਕਨੈਕਟ ਕਰਕੇ ਖਰੀਦ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ। Thank you ਜੀ ਵੈਰੀ ਮੱਚ.